ਸਾਡੇ ਕਿਸਾਨਾਂ ਤੇ ਲਾਠੀ ਚਾਰਜ ਕਰਕੇ ਤੇ ਜ਼ਖਮੀ ਕਰਤਾ, ਕੁਝ ਕਿਸਾਨ ਜਾਨ ਵੀ ਗਵਾ ਬੈਠੇ ਨੇ। ਮਾਹੌਲ ਅਸੀਂ ਕਦੀ ਖਰਾਬ ਨਾ ਕੀਤਾ ਤੇ ਨਾ ਸਾਡੀ ਕੋਈ ਜਥੇਬੰਦੀ ਦਾ ਕੋਈ ਇਹੋ ਜਿਹਾ ਹਾਲੇ ਤੱਕ ਕੋਈ ਗੱਲ ਹੋਈ ਆ, ਕਿਉਂਕਿ ਜਦੋਂ ਵੀ ਅਸੀਂ ਕੋਈ ਟਾਈਮ ਦੇ ਕੇ ਤੇ ਫੇਰ ਅਸੀਂ ਕੋਈ ਕਾਲ ਦੇ ਕੇ ਫੇਰ ਅਸੀਂ ਜੋ ਜੋ ਵੀ ਪ੍ਰੋਗਰਾਮ ਲਿਖ ਕੇ ਦੱਸਦੇ ਹਾਂ, ਆਵੇਂ ਨਹੀਂ ਹੁੱਲੜਬਾਜ਼ ਵਾਲੇ ਸਾਡੇ ਕੋਲ ਕੋਈ ਨਹੀਂ ਗਾ, ਕਿਉਂਕਿ ਅਸੀਂ ਜ਼ਿੰਮੇਵਾਰ ਹੈਗੇ ਹਾਂ। ਇਸ ਕਰਕੇ ਹੁੱਲੜਬਾਜ਼ ਵਾਲੇ ਸਾਡੀ ਜਥੇਬੰਦੀ ਵਿੱਚ ਕੋਈ ਇਹੋ ਜਿਹਾ ਹੈ ਨਹੀਂ ਗਾ।
ਭਾਰਤ ਜਿਹੜਾ ਲੋਕਤੰਤਰ ਰਾਜ ਆ, ਅਸੀਂ ਮਤਲਬ ਪੰਚਾਇਤ ਚੁਣੀ ਹੋਈ ਆ ਭਾਰਤ ਦੀ, ਜਿਹੜੀ ਲੋਕ ਸਭਾ ਦੇ ਵਿੱਚ ਬੈਠੀ ਆ। ਜਦੋਂ ਵੀ ਕੋਈ ਦੁੱਖ ਤਕਲੀਫ ਹੈ ਸਾਨੂੰ, ਅਸੀਂ ਆਪਣੇ ਸਰਪੰਚ ਨੂੰ ਕਹਿਣਾ ਵਾ ਵੀ ਆਹ ਸਾਨੂੰ ਮੁਸ਼ਕਲ ਆ, ਅਸੀਂ ਉਹਦੇ ਘਰੇ ਜਾ ਕੇ ਕਹਿਣਾ ਵਾ। ਉਹ ਅਸੀਂ ਸਾਡੇ ਕਿਸਾਨ ਜਿਹੜੇ ਉਹਦੇ ਘਰੇ ਜਾ ਕੇ ਕਹਿਣਾ ਚਾਹੁੰਦੇ ਸੀ ਕਿ ਸਾਨੂੰ ਫਸਲਾਂ ਦੇ ਭਾਅ ਦਿਓ, ਸਾਡਾ ਮਤਲਬ ਜਿਹੜਾ ਕਰਜ਼ਾ ਖਤਮ ਕਰੋ। ਦੋ ਹਜ਼ਾਰ ਚੌਵੀ ਤੱਕ ਚੌਂਹਠ ਹਜ਼ਾਰ ਕੁਝ ਕਿਸਾਨ ਜਿਹੜੇ ਆ ਆਤਮ ਹੱਤਿਆ ਕਰ ਗਏ ਆ ਪੰਜਾਂ ਛੇਆਂ ਸਾਲਾਂ ਦੇ ਵਿੱਚ। ਜਿਹੜਾ ਲਾਠੀ ਚਾਰਜ ਹੋਇਆ, ਸਾਡੇ ਕਿਸਾਨ ਜਿਹੜੇ ਆ ਮਤਲਬ ਜ਼ਖਮੀ ਕੀਤੇ ਆ, ਉਹਨਾਂ ਦੇ ਰੋਸ ਵਜੋਂ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਬਾਰਾਂ ਤੋਂ ਤਿੰਨ ਵਜੇ ਤੱਕ ਅੱਜ ਰੋਸ ਜਿਹੜਾ ਆਪਾਂ ਰੇਲਾਂ ਜਾਮ ਕਰਕੇ ਸੈਂਟਰ ਸਰਕਾਰ ਦੇ ਖਿਲਾਫ ਕਰਨਾ ਹੈਗਾ, ਜਿਹੜਾ ਕਿ ਪੰਜਾਬ ਦੇ ਵਿੱਚ ਸੱਤ ਥਾਵਾਂ ਤੇ ਆਪਾਂ ਕਰ ਰਹੇ।
ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਦੀ ਸ਼ੁਰੂਆਤ ਹੋ ਚੁੱਕੀ ਆ। ਉੱਥੇ ਹੀ ਸਾਰੀਆਂ ਕਿਸਾਨ ਜਥੇਬੰਦੀਆਂ, ਉੱਤਰ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ ਜਿਹੜੀਆਂ ਨੇ ਦਿੱਲੀ ਨੂੰ ਕੂਚ ਕਰਨ ਦੇ ਵਿੱਚ ਸ਼ਾਮਿਲ ਹੋ ਰਹੀਆਂ ਸੀਗੀਆਂ ਤੇ ਹਰਿਆਣਾ ਵਿਖੇ ਸ਼ੰਭੂ ਬਾਰਡਰ ਤੇ ਉਹਨਾਂ ਨੂੰ ਰੋਕ ਲਿੱਤਾ ਗਿਆ, ਅੱਗੇ ਕੂਚ ਨਹੀਂ ਕੀਤੀ ਦੇਣ ਜਾ ਰਹੀ। ਸੋ ਅੱਜ ਕਿਸਾਨਾਂ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਰੇਲ ਰੋਕੋ ਕੀਤਾ ਜਾ ਰਿਹਾ। ਫਿਲਹਾਲ ਅੰਮ੍ਰਿਤਸਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਵੇਲੇ ਪਿੰਡ ਵੱਲੇ ਦੇ ਕੋਲ ਜਿਹੜੀਆਂ ਰੇਲਾਂ ਪੈਂਦੀਆਂ ਨੇ ਉੱਥੇ ਮੌਜੂਦ ਆ, ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਤਸਵੀਰਾਂ ਤੁਸੀਂ ਦੂਰ ਤੱਕ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਨੇ ਆਪਣੀ ਪੂਰੀ ਫੋਰਸ ਤਾਇਨਾਤ ਕੀਤੀ ਹੈ ਤਾਂ ਜੋ ਕੋਈ ਵੀ ਮਾਹੌਲ ਨਾ ਖਰਾਬ ਹੋ ਸਕੇ। ਜੇਕਰ ਕੋਈ ਸ਼ਰਾਰਤੀ ਅਨਸਰ ਵੀ ਇਸ ਦੇ ਵਿੱਚ ਸ਼ਾਮਿਲ ਹੋਣ ਦੀ ਕੋਸ਼ਿਸ਼ ਕਰਦਾ ਤਾਂ ਉਸ ਨੂੰ ਵੀ ਬਣਦੀ ਕਾਰਵਾਈ ਉੱਤੇ ਕੀਤੀ ਜਾਏਗੀ। ਸੋ ਇਹ ਪੁਲਿਸ ਪ੍ਰਸ਼ਾਸਨ ਦੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਹਾਲਾਂਕਿ ਜੇਕਰ ਗੱਲ ਕਰਦੇ ਹਾਂ ਤਾਂ ਉੱਪਰ ਇੱਕ ਪੁਲ ਤੁਸੀਂ ਦੇਖ ਰਹੇ ਹੋਵੋਗੇ, ਉਹਦੇ ਉੱਪਰ ਵੀ ਜਿਹੜੀ ਹੈ ਪੁਲਿਸ ਫੋਰਸ ਜਿਹੜੀ ਹੈ ਕਿ ਤਾਇਨਾਤ ਹੈ ਤਾਂ ਜੋ ਕਿਸੇ ਵੀ ਤਰੀਕੇ ਨਾਲ ਕੋਈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰ ਸਕੇ। ਸੋ ਹੁਣੇ ਹੀ ਦੋ ਕੁ ਮਿੰਟ ਪਹਿਲਾਂ ਇੱਕ ਗੱਲ ਕਰਦੇ ਹਾਂ ਤਾਂ ਮੀਟਿੰਗ ਕੀਤੀ ਗਈ ਹੈ ਵੱਡੇ ਅਫਸਰਾਂ ਵੱਲੋਂ, ਜਿਸ ਵਿੱਚ ਸਾਰੇ ਪੁਲਿਸ ਅਧਿਕਾਰੀਆਂ ਨੂੰ ਇਹ ਦੱਸ ਦਿੱਤਾ ਗਿਆ ਹੈ ਕਿ ਜੇਕਰ ਕੋਈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਨੂੰ ਪ੍ਰੋਟੈਸਟ ਚੋਂ ਬਾਹਰ ਕੱਢ ਦਿੱਤਾ ਜਾਵੇ ਤੇ ਕਿਸੇ ਵੀ ਪੁਲਿਸ ਅਧਿਕਾਰੀ ਕੋਲ, ਕਿਸੇ ਵੀ ਪੁਲਿਸ ਮੁਲਾਜ਼ਮ ਕੋਲ ਕਿਸੇ ਵੀ ਤਰੀਕੇ ਦਾ ਕੋਈ ਵੈਪਨ ਨਾ ਮੌਜੂਦ ਨਾ ਹੋਵੇ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਹਾਲੇ ਰੇਲਾਂ ਚੱਲ ਰਹੀਆਂ ਨੇ, ਬਸ ਥੋੜ੍ਹੀ ਹੀ ਦੇਰੀ ਦੇ ਵਿੱਚ ਕਿਸਾਨ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਸੋ ਜ਼ਰੂਰ ਤੁਹਾਡੇ ਨਾਲ ਤਸਵੀਰਾਂ ਸਾਡੀਆਂ ਸਾਂਝੀਆਂ ਕਰਦੇ ਹਾਂ ਜਿਹੜੀਆਂ ਕਿਸਾਨ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਸੋ ਇੱਕ ਮੀਟਿੰਗ ਕੀਤੀ ਗਈ ਸੀ ਕਿ ਵੱਡੇ ਅਫਸਰਾਂ ਵੱਲੋਂ ਇਹ ਦੱਸ ਦਿੱਤਾ ਗਿਆ ਹੈ ਕਿ ਕਿਸੇ ਵੀ ਤਰੀਕੇ ਦਾ ਕਿਸੇ ਪੁਲਿਸ ਮੁਲਾਜ਼ਮ ਕੋ ਜਾਂ ਅਧਿਕਾਰੀ ਕੋ ਕੋਈ ਵੈਪਨ ਨਹੀਂ ਹੋਣਾ ਚਾਹੀਦਾ, ਤਾਂ ਜੋ ਗੱਲ ਕਰਦੇ ਆ ਤਾਂ ਭੀੜ ਦੇ ਵਿੱਚ ਕੁਝ ਵੀ ਹੋ ਸਕਦਾ ਹੈ, ਮਾਹੌਲ ਖਰਾਬ ਕਰਨ ਦੀ ਕੋਈ ਕੋਸ਼ਿਸ਼ ਨਾ ਕਰ ਸਕੇ। ਸੋ ਇਹ ਬਿਲਕੁਲ ਕਿਸਾਨ ਵੀ ਇੱਥੇ ਪਹੁੰਚੇ ਹੋਏ ਨੇ, ਵੱਡੇ ਅਧਿਕਾਰੀ ਵੀ ਨਾਲ ਦੇ ਨਾਲ ਇੱਥੇ ਮੌਜੂਦ ਨੇ। ਸੋ ਬਿਲਕੁਲ ਇਹ ਗੱਲ ਕਰ ਲੈਂਦੇ, ਕਿਸਾਨ ਜਥੇਬੰਦੀਆਂ ਇੱਥੇ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ। ਬਾਪੂ ਜੀ, ਕਿਵੇਂ ਦੇਖਦੇ ਹੋ ਅੱਜ ਰੇਲੋ ਰੋਕੋ ਤੇ ਪਹੁੰਚੀ ਹੋ, ਕਿੰਨੀ ਕੁ ਦੇਰ ਤੱਕ ਰੇਲਾਂ ਰੋਕਣੀਆਂ ਸ਼ੁਰੂ ਕਰ ਦੋਗੇ?
ਵੇਖੋ ਜੀ, ਸਾਡਾ ਬਾਰਾਂ ਵਜੇ ਦਾ ਪੱਕਾ ਐਲਾਨ ਹੋਇਆ, ਕਿਉਂਕਿ ਜਿਹੜੇ ਸਾਡੇ ਕਿਸਾਨਾਂ 'ਤੇ ਲਾਠੀ ਚਾਰਜ ਕਰਕੇ ਤੇ ਜ਼ਖਮੀ ਕਰਤਾ, ਕੁਝ ਕਿਸਾਨ ਜਾਨ ਵੀ ਗਵਾ ਬੈਠੇ ਨੇ, ਕਿਉਂਕਿ ਆਪਣੇ ਹਾਲੇ ਤੱਕ ਸਰਕਾਰ ਨੇ ਸਾਡੇ ਜਿਹੜੇ ਵਾਅਦੇ ਕੀਤੇ ਸੀ ਉਹੋ ਹੀ ਨਹੀਂ ਹਾਲੇ ਤੱਕ ਪੂਰੇ ਕੀਤੇ। ਇਸ ਕਰਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਜੋ ਵੀ ਹੈ ਇੱਥੋਂ ਦਾ ਮਤਲਬ ਪ੍ਰਸ਼ਾਸਨ ਜਾਂ ਕੋਈ ਵੀ ਆ, ਕਿਉਂਕਿ ਅਸੀਂ ਬਾਰਾਂ ਵਜੇ ਤੋਂ ਪੂਰੇ ਬਾਰਾਂ ਵਜੇ ਰੇਲ ਦੇ ਉੱਤੇ ਬਹਿ ਜਾਵਾਂਗੇ ਤੇ ਜਿਹੜਾ ਅਗਲਾ ਪ੍ਰੋਗਰਾਮ ਹੋ, ਜਿਵੇਂ ਵੀ ਸੂਬਾ ਕਮੇਟੀ ਵੱਲੋਂ ਹੋ, ਜਿਵੇਂ ਵੀ ਸੂਬਾ ਕਮੇਟੀ ਵੱਲੋਂ ਹੁਕਮ ਆਊਗਾ ਉਵੇਂ ਚਲਾਈ ਜਾਵਾਂਗੇ।
ਬਾਪੂ ਜੀ, ਅ- ਅਫਸਰਾਂ ਵੱਲੋਂ ਮੀਟਿੰਗ ਕੀਤੀ ਗਈ ਹੈ, ਦੱਸਿਆ ਗਿਆ ਜੇਕਰ ਮਾਹੌਲ ਖਰਾਬ ਕਰਨ ਦੀ ਕੋਈ ਕੋਸ਼ਿਸ਼ ਕਰਦਾ ਜਾਂ ਮਾਹੌਲ ਵਿਗੜਦਾ ਤਾਂ ਚੱਕ ਕੇ ਮੀਟਿੰਗ ਚੋਂ ਬਾਹਰ ਕੱਢ ਦਿੱਤਾ ਜਾਏਗਾ ਜੀ।
ਵੇਖੋ ਜੀ, ਮਾਹੌਲ ਅਸੀਂ ਕਦੀ ਖਰਾਬ ਨਾ ਕੀਤਾ ਤੇ ਨਾ ਸਾਡੀ ਕੋਈ ਜਥੇਬੰਦੀ ਦਾ ਕੋਈ ਇਹੋ ਜਿਹਾ ਹਾਲੇ ਤੱਕ ਕੋਈ ਗੱਲ ਹੋਈ ਆ, ਕਿਉਂਕਿ ਜਦੋਂ ਵੀ ਅਸੀਂ ਕੋਈ ਟਾਈਮ ਦੇ ਕੇ ਤੇ ਫਿਰ ਅਸੀਂ ਕੋਈ ਕਾਲ ਦੇ ਕੇ ਫਿਰ ਅਸੀਂ ਜੋ ਜੋ ਵੀ ਪ੍ਰੋਗਰਾਮ ਲਿਖ ਕੇ ਦੱਸਦੇ ਹਾਂ, ਆਵੇਂ ਨਹੀਂ ਹੁੱਲੜਬਾਜ਼ ਵਾਲੇ ਸਾਡੇ ਕੋਲ ਕੋਈ ਨਹੀਂ ਗਾ, ਕਿਉਂਕਿ ਅਸੀਂ ਜ਼ਿੰਮੇਵਾਰ ਹੈਗੇ ਹਾਂ। ਇਸ ਕਰਕੇ ਹੁੱਲੜਬਾਜ਼ ਵਾਲੇ ਸਾਡੇ ਜਥੇਬੰਦੀ ਵਿੱਚ ਕੋਈ ਇਹੋ ਜਿਹਾ ਹੈ ਨਹੀਂ ਗਾ।
ਬਾਪੂ ਜੀ, ਲੱਗਦਾ ਨਹੀਂ ਜਿਵੇਂ ਉੱਥੇ ਕਿਸਾਨੀ ਅੰਦੋਲਨ ਦੋ ਪੁਆਇੰਟ ਜ਼ੀਰੋ ਦੀ ਸ਼ੁਰੂਆਤ ਹੋਈ ਸੀ, ਉੱਥੇ ਲਾਠੀ ਚਾਰਜ ਕੀਤਾ ਗਿਆ, ਇੱਥੇ ਵੀ ਹੋ ਸਕਦਾ ਇਸ ਤਰੀਕੇ ਦੇ ਨਾਲ?
ਵੇਖੋ, ਇਹ ਸਰਕਾਰ ਦੀ ਮਰਜ਼ੀ ਹੈ, ਜੇ ਲਾਠੀਚਾਰਜ ਕਰਨਾ ਜੋ ਮਰਜ਼ੀ ਕਰ ਸਕਦੀ ਸਰਕਾਰ ਵਾ। ਇਸ ਕਰਕੇ ਇਹ ਹੈ ਵੀ ਆਪਾਂ ਸਾਨੂੰ ਇਸ ਦਾ ਕੋਈ ਗਿਲਾ ਨਹੀਂ ਗਾ।
ਤੇ ਕਿਵੇਂ ਦੇਖਦੇ ਹੋ ਜੀ ਬਾਰਾਂ ਤੋਂ ਚਾਰ ਜਿਹੜਾ ਰੇਲ ਰੋਕੋ ਕੀਤਾ ਜਾ ਰਿਹਾ ਜੀ?
ਵੇਖੋ ਜੀ, ਭਾਰਤ ਜਿਹੜਾ ਲੋਕਤੰਤਰ ਰਾਜ ਆ, ਅਸੀਂ ਮਤਲਬ ਪੰਚਾਇਤ ਚੁਣੀ ਹੋਈ ਆ ਭਾਰਤ ਦੀ, ਜਿਹੜੀ ਲੋਕ ਸਭਾ ਦੇ ਵਿੱਚ ਬੈਠੀ ਆ। ਜਦੋਂ ਵੀ ਕੋਈ ਦੁੱਖ ਤਕਲੀਫ ਹੈ ਸਾਨੂੰ, ਅਸੀਂ ਆਪਣੇ ਸਰਪੰਚ ਨੂੰ ਕਹਿਣਾ ਵਾ ਵੀ ਆਹ ਸਾਨੂੰ ਮੁਸ਼ਕਲ ਆ, ਅਸੀਂ ਉਹਦੇ ਘਰੇ ਜਾ ਕੇ ਕਹਿਣਾ ਵਾ। ਉਹ ਅਸੀਂ ਸਾਡੇ ਕਿਸਾਨ ਜਿਹੜੇ ਉਹਦੇ ਘਰੇ ਜਾ ਕੇ ਕਹਿਣਾ ਚਾਹੁੰਦੇ ਸੀ ਕਿ ਸਾਨੂੰ ਫਸਲਾਂ ਦੇ ਭਾਅ ਦਿਓ, ਸਾਡਾ ਮਤਲਬ ਜਿਹੜਾ ਕਰਜ਼ਾ ਖਤਮ ਕਰੋ, ਜਿਹੜਾ ਬਿਜਲੀ ਐਕਟ ਲੋਕਾਂ ਨੂੰ ਮਾਰਨ ਵਾਲਾ, ਜਿਹਨੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਕੋਲ ਬਿੱਲ ਨਹੀਂ ਤਾਰਨੇ, ਉਹ ਐਕਟ ਜਿਹੜਾ ਉਹ ਰੱਦ ਕਰੋ। ਬੇਰੁਜ਼ਗਾਰ ਜਿਹੜੇ ਸਾਡੇ ਭਾਰਤ ਦੇ ਨੌਜਵਾਨ ਆ, ਇਸ ਵੇਲੇ ਜਿਹੜੀਆਂ ਮਤਲਬ ਪ੍ਰਾਈਵੇਟ ਏਜੰਸੀਆਂ ਉਹ ਕਹਿੰਦੀਆਂ ਨੇ ਕਿ ਬਾਈ ਪਰਸੈਂਟ ਆ ਬੇਰੁਜ਼ਗਾਰੀ, ਤੇ ਸਰਕਾਰ ਕਹਿੰਦੀ ਆ ਸਾਢੇ ਤਿੰਨ ਪਰਸੈਂਟ ਆ। ਯਾਨੀ ਉਹ ਬਾਈ ਪਰਸੈਂਟ ਦੇ ਹਿਸਾਬ ਨਾਲ ਤੁਸੀਂ ਲਾ ਲਓ ਵੀ ਮਤਲਬ ਪੱਚੀ ਤੀਹ ਕਰੋੜ ਸਾਡਾ ਨੌਜਵਾਨ ਜਿਹੜਾ ਬੇਰੁਜ਼ਗਾਰ ਫਿਰ ਰਿਹਾ। ਅਸੀਂ ਉਹਨਾਂ ਵਾਸਤੇ ਉਹ ਗੱਲ ਰੱਖਣ ਜਾ ਰਹੇ ਸੀ, ਜਿਹੜਾ ਕਿ ਸਾਨੂੰ ਮਤਲਬ ਸਾਡੇ ਕਿਸਾਨਾਂ ਨੂੰ ਮਤਲਬ ਗਾੜੀ ਉਹ ਬੈਰੀਕੇਡ ਲਾ ਕੇ, ਉਹ ਮਤਲਬ ਕਿੱਲ ਲਾ ਕੇ ਇਹ ਮਤਲਬ ਰੋਕਣਾ ਜਿਹੜਾ ਇਹ ਮਤਲਬ ਠੀਕ ਨਹੀਂ ਲੱਗਦਾ ਹੈਗਾ ਵੀ ਮਤਲਬ ਇਸ ਵੇਲੇ ਜਿਹੜਾ ਉਹ ਡਰੋਨਾਂ ਨਾਲ ਹਮਲਾ ਕਰਕੇ ਉਹਨਾਂ ਦੀਆਂ ਲੱਤਾਂ ਤੋੜ ਦਿੱਤੀਆਂ, ਉਹਨਾਂ ਨੂੰ ਜ਼ਖਮੀ ਕਰਤਾ, ਯਾਨੀ ਇਹ ਠੀਕ ਨਹੀਂ ਲੱਗਦੀ ਗੱਲ। ਜਿਹੜਾ ਲੋਕਤੰਤਰ ਰਾਜ ਦੇ ਵਿੱਚ ਹੈ, ਹਰ ਇੱਕ ਨੂੰ ਜਮਹੂਰੀਅਤ ਅਧਿਕਾਰ ਆ ਆਪਣੀ ਗੱਲ ਰੱਖਣ ਦਾ।
ਬਾਪੂ ਜੀ, ਪਿਛਲੇ ਮੋਰਚੇ 'ਚ ਵੀ ਬੜੀਆਂ ਜਾਨਾਂ ਗਵਾਉਣੀਆਂ ਪਈਆਂ, ਹੁਣ ਵੀ ਉਹੀ ਹਾਲ ਹੋਣਾ ਸ਼ੁਰੂ ਹੋ ਗਿਆ ਹੈ। ਬੜੀਆਂ ਪਾਰਟੀਆਂ ਕਹਿੰਦੀ ਸੀ ਕਿਸਾਨਾਂ ਦੀ ਪਾਰਟੀਆਂ ਕਿਸਾਨਾਂ ਦੇ ਨਾਲ ਖੜੇ ਆ, ਕੋਈ ਪਾਰਟੀ ਖੜਦੀ ਦਿਖ ਰਹੀ ਹੈ ਜੀ ਨਾਲ?
ਜਿੱਥੋਂ ਤੱਕ ਜਾਨਾਂ ਜਾਣ ਦੀ ਗੱਲ ਆ, ਵੀਹ ਸੌ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਚੌਂਹਠ ਹਜ਼ਾਰ ਕੁਝ ਕਿਸਾਨ ਜਿਹੜੇ ਆ ਆਤਮ ਹੱਤਿਆ ਕਰ ਗਏ ਆ ਪੰਜਾਂ ਛੇਆਂ ਸਾਲਾਂ ਦੇ ਵਿੱਚ, ਚੌਂਹਠ ਹਜ਼ਾਰ। ਤੇ ਇਹ ਸਾਢੇ ਸੱਤ ਸੌ ਨੇ ਜਾਨ ਦਿੱਤੀ ਆ। ਇਹ ਜਿਹੜਾ ਮਤਲਬ ਜਾਨ ਦਿੱਤੀ ਆ ਕੋਈ ਇਹਨਾਂ ਦੀ ਵਜ੍ਹਾ ਕਰਕੇ ਹੀ ਦਿੱਤੀ ਗਈ ਆ। ਤੇ ਜਿਹੜੇ ਚੌਂਹਠ ਹਜ਼ਾਰ ਜਿਹੜੇ ਜਾਨ ਗਵਾ ਬੈਠੇ ਆ, ਉਹ ਵੀ ਆਰਥਿਕ ਹਾਲਤ ਮਾੜੀ ਹੋਣ ਕਰਕੇ ਹੀ ਆ। ਤੇ ਜੇ ਮਤਲਬ ਸਾਨੂੰ ਦੇਣਾ ਹੀ ਕੁਛ ਨਹੀਂ ਹੈਗਾ ਤੇ ਮਤਲਬ ਕਾਰਪੋਰੇਟ ਘਰਾਣਿਆਂ ਦੀ ਸੇਵਾ ਕਰਨੀ ਆ, ਆ ਪੱਚੀ ਲੱਖ ਕਰੋੜ ਰੁਪਈਆ ਜਿਹੜਾ ਕਾਰਪੋਰੇਟ ਘਰਾਣਿਆਂ ਦਾ ਇਹ ਸਰਕਾਰ ਨੇ ਮਾਫ ਕਰਤਾ, ਤੇ ਸਾਡੇ ਕਿਸਾਨਾਂ ਦਾ ਭਾਰਤ ਦਾ ਸਾਰਾ ਹੀ ਛੇ ਲੱਖ ਕਰੋੜ ਹੈ ਕਰਜ਼ਾ, ਵੀ ਉਹ ਕਿਉਂ ਨਹੀਂ ਕੀਤਾ ਜਾਂਦਾ ਮਾਫ? ਇਸ ਕਰਕੇ ਅਸੀਂ ਆਪਣੀ ਗੱਲ ਰੱਖਣ ਆਏ ਆ। ਤੇ ਉਹ ਜਿਹੜਾ ਲਾਠੀ ਚਾਰਜ ਹੋਇਆ, ਸਾਡੇ ਕਿਸਾਨ ਜਿਹੜੇ ਆ ਮਤਲਬ ਜ਼ਖਮੀ ਕੀਤੇ ਆ, ਉਹਨਾਂ ਦੇ ਰੋਸ ਵਜੋਂ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਬਾਰਾਂ ਤੋਂ ਤਿੰਨ ਵਜੇ ਤੱਕ ਅੱਜ ਰੋਸ ਜਿਹੜਾ ਆਪਾਂ ਰੇਲਾਂ ਜਾਮ ਕਰਕੇ ਸੈਂਟਰ ਸਰਕਾਰ ਦੇ ਖਿਲਾਫ ਕਰਨਾ ਹੈਗਾ, ਜਿਹੜਾ ਕਿ ਪੰਜਾਬ ਦੇ ਵਿੱਚ ਸੱਤ ਥਾਵਾਂ ਤੇ ਆਪਾਂ ਕਰ ਰਹੇ ਹਾਂ।
ਸੋ ਬਿਲਕੁਲ ਕਹਿ ਸਕਦੇ ਹਾਂ ਕਿ ਕਿਸਾਨ ਜਥੇਬੰਦੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਜਿਹੜਾ ਲਾਠੀ ਚਾਰਜ ਕੀਤਾ ਗਿਆ ਉਸ ਨੂੰ ਲੈ ਕੇ ਜਾਂ ਹੁਣ ਗੱਲ ਕਰੀਏ ਤਾਂ ਕਿਸਾਨਾਂ ਦੇ ਨਾਲ ਅਫਸਰਾਂ ਦੇ ਨਾਲ ਵੀ ਕੋਈ ਗੱਲ ਹੋਈ ਹੈ, ਪਰ ਹਾਲੇ ਤੱਕ ਕਿਸੇ ਵੀ ਤਰੀਕੇ ਨਾਲ ਮੀਡੀਆ ਨੂੰ ਦੱਸਿਆ ਨਹੀਂ ਜਾ ਰਿਹਾ। ਸੋ ਇੱਕ ਵਾਰ ਪ੍ਰਸ਼ਾਸਨ ਦੀਆਂ ਤੁਹਾਡੇ ਨਾਲ ਤਸਵੀਰਾਂ ਜ਼ਰੂਰ ਸਾਂਝੀਆਂ ਕਰ ਦਿੰਦੇ ਹਾਂ, ਜਿੱਥੇ ਪੂਰੀ ਫੋਰਸ ਤੈਨਾਤ ਕੀਤੀ ਗਈ ਹੈ। ਕਿਸੇ ਵੀ ਤਰ੍ਹਾਂ ਦਾ ਜੇਕਰ ਕੋਈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ ਜਾਂ ਕਿਸੇ ਵੀ ਤਰੀਕੇ ਦੇ ਜੇਕਰ ਕੋਈ ਗੱਲ ਵੱਧਦੀ ਹੈ ਤਾਂ ਪ੍ਰਸ਼ਾਸਨ ਬਣਦੀ ਕਾਰਵਾਈ ਉਸ ਤੇ ਕਰੇਗਾ। ਤੇ
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪ੍ਰਿਥੀਪਾਲ ਸਿੰਘ ਹੈ।
ਪ੍ਰਿਥੀਪਾਲ ਸਿੰਘ ਜੀ, ਇਹ ਕਿੱਥੇ ਧਰਨਾ ਲਗਾਇਆ, ਕਿਉਂ ਲਗਾਇਆ, ਕਿੰਨੀ ਦੇਰ ਲੱਗੇਗਾ?
ਇਹ ਜਿਹੜਾ ਖਨੌਰੀ ਤੇ ਸਿੰਘੂ ਬਾਰਡਰ ਦੇ ਉੱਤੇ ਜਿਹੜਾ ਤਸ਼ੱਦਦ ਕੀਤਾ ਮੋਦੀ ਸਰਕਾਰ ਵੱਲੋਂ ਤੇ ਖੱਟਰ ਸਰਕਾਰ ਵੱਲੋਂ, ਉਹਦੇ ਸਬੰਧ 'ਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਪੂਰੇ ਪੰਜਾਬ ਦੇ ਵਿੱਚ ਰੇਲਾਂ ਰੋਕਣ ਦਾ ਪ੍ਰੋਗਰਾਮ ਦਿੱਤਾ ਸੀ।
ਇਹ 'ਚ ਨਾ ਕਰਿਆ ਕਰ ਯਾਰ, ਇਹ 'ਚ ਨਾ ਕਰਿਆ ਕਰ, ਓਪਨ ਕੈਮਰੇ 'ਚ ਕਰਿਆ ਕਰ।
ਉਹਨੂੰ ਲਾਗੂ ਕਰਨ ਵਾਸਤੇ ਇੱਥੇ ਆਣ ਕੇ ਬੈਠੇ ਹਾਂ, ਜਿੱਥੇ ਬੱਲੇ ਰੇਲਵੇ ਫਾਟਕ ਬਲੌਕ ਕੀਤਾ ਹੋਇਆ।
ਕਲਰ ਵੀ ਸੈੱਟ ਕਰਦਾ ਵਾ।
ਤੇ ਕਿੰਨੇ ਘੰਟੇ ਲੱਗੇਗਾ ਇਹ?
ਫੇਸ ਤੇ ਅੱਧੀ ਛਾਂ ਅੱਧੀ ਧੁੱਪ, ਕਲਰ ਕਿੱਥੋਂ ਸੈੱਟ ਹੋਣਗੇ?
ਇਹ ਜੀ ਬਾਰਾਂ ਤੋਂ ਤਿੰਨ ਵਜੇ ਤੱਕ ਹੈ।
ਤੇ ਕਿੰਨੀ ਕੁ ਤਾਦਾਦ 'ਚ ਕਿਸਾਨ ਹੋਰ ਆ ਰਹੇ, ਕਿੰਨੀਆਂ ਜਥੇਬੰਦੀਆਂ ਅੱਜ ਸ਼ਾਮਲ ਹੋ ਰਹੀਆਂ ਇਹਦੇ ਵਿੱਚ?
ਅਜੇ ਜਿਹੜੀ ਇੱਥੇ ਜਥੇਬੰਦੀ ਆ, ਉਹ ਨਿਰੋਲ ਭਾਰਤੀ ਕਿਸਾਨ ਏਕਤਾ ਉਗਰਾਹਾਂ ਜਥੇਬੰਦੀ ਆ ਜਿਹੜੀ ਇੱਥੇ ਟਰੈਕ ਤੇ ਬੈਠੀ ਹੋਈ ਆ। ਇੱਥੇ ਵੱਡੇ ਪੱਧਰ ਤੇ ਕਿਸਾਨ ਪਹੁੰਚੇ ਨੇ ਤੇ ਮਗਰ ਪਹੁੰਚ ਵੀ ਰਹੇ ਨੇ, ਹੋਰ ਵੀ ਬਹੁਤ ਵੱਡੇ ਪੱਧਰ ਤੇ ਕਿਸਾਨ ਇੱਥੇ ਪਹੁੰਚਣਗੇ ਜੀ।
ਤੇ ਜੇਕਰ ਨਹੀਂ ਉੱਥੇ ਤਸ਼ੱਦਦ ਬੰਦ ਹੁੰਦਾ, ਅਗਲਾ ਅਗਲੀ ਰਣਨੀਤੀ ਕੀ ਹੋਏਗੀ?
ਅਗਲਾ ਜਿਹੜਾ ਐਕਸ਼ਨ ਪਲਾਨ ਕੋਈ ਵੀ ਸੂਬਾ ਕਮੇਟੀ ਜਾਂ ਸੰਯੁਕਤ ਮੋਰਚਾ ਜਿਸ ਤਰ੍ਹਾਂ ਦਾ ਵੀ ਐਕਸ਼ਨ ਪਲਾਨ ਕਰੂ ਦਊਗਾ, ਉਸ ਨੂੰ ਕਾਲ ਨੂੰ ਜਿਹੜਾ ਆਪਾਂ ਇਨ ਬਿਨ ਲਾਗੂ ਕਰਾਂਗੇ ਜੀ।
ਮੁੱਖ ਗੱਲ ਤੁਹਾਨੂੰ ਦੱਸ ਦਈਏ ਕਿ ਅਫਸਰਾਂ ਵੱਲੋਂ ਮੀਟਿੰਗ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ ਕਹਿ ਦਿੱਤਾ ਸੀਗਾ ਕਿ ਜੇਕਰ ਕੋਈ ਵੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਪ੍ਰੋਟੈਸਟ ਦੇ ਵਿੱਚੋਂ ਚੱਕ ਕੇ ਬਾਹਰ ਲੈ ਕੇ ਆਇਆ ਜਾਵੇ, ਤਾਂ ਜੋ ਕਿਸੇ ਵੀ ਤਰੀਕੇ ਦੇ ਨਾਲ ਉਸ ਪ੍ਰੋਟੈਸਟ ਨੂੰ ਖਰਾਬ ਨਾ ਕੀਤਾ ਜਾਵੇ ਕਿਸੇ ਵੀ ਤਰੀਕੇ ਦੇ ਨਾਲ। ਜੇਕਰ ਗੱਲ ਕਰਦੇ ਆ ਤਾਂ ਮਾਹੌਲ ਨਾ ਖਰਾਬ ਕੀਤਾ ਜਾਵੇ। ਸੋ ਉੱਚ ਅਧਿਕਾਰੀ ਸਾਡੇ ਨਾਲ ਮੌਜੂਦ ਨੇ। ਸਰ, ਕੀ ਕੀ ਤਿਆਰੀਆਂ ਕੀਤੀਆਂ ਗਈਆਂ ਨੇ? ਅੱਜ ਰੇਲ ਰੋਕੋ ਕੀਤਾ ਜਾ ਰਿਹਾ ਜੀ ਕਿਸਾਨਾਂ ਵੱਲੋਂ।
ਅੱਜ ਬਾਰਾਂ ਤੋਂ ਚਾਰ ਰੇਲ ਰੋਕੋ ਦੀ ਕਾਲ ਹੈ ਤੇ ਫੋਰਸ ਅਸੀਂ ਅ, ਕਾਫੀ ਅੱਛੇ ਨੰਬਰਾਂ 'ਚ ਲਾਈ ਹੋਈ ਹੈ ਤੇ ਜੀਓ ਸਾਹਿਬਾਨ ਵੀ ਇੱਥੇ ਹੈਗੇ ਹੈ ਤੇ ਆਪਣਾ ਕਾਂਸਟੇਬਲ ਕਾਂਸਟੇਬਲਰੀ ਵੀ ਹੈਗੀ ਹੈ। ਤੇ ਬਾਕੀ ਅਸੀਂ ਤਾਂ ਇਹ ਅਪੀਲ ਕਰਦੇ ਕਿ ਪੀਸਫੁਲ ਪ੍ਰੋਟੈਸਟ ਹੋਏ ਤੇ ਉਸ ਤੋਂ ਬਾਅਦ ਚਾਰ ਵਜੇ ਦਾ ਖਤਮ ਹੋਣ ਦਾ ਹੈਗਾ, ਉਸ ਤੋਂ ਬਾਅਦ ਚਾਰ ਵਜੇ ਪੀਸਫੁਲੀ ਖਤਮ ਹੋ ਕੇ ਸਾਰੇ ਘਰੋਂ ਘਰੀ ਜਾਣ।
ਸਰ, ਜੇਕਰ ਕੋਈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ ਜਾਂ ਪ੍ਰੋਟੈਸਟ ਦੇ ਵਿੱਚ ਇਸ ਤਰੀਕੇ ਦੀ ਕੋਈ ਗੱਲ ਆਉਂਦੀ ਹੈ, ਗੜਬੜ ਹੁੰਦੀ ਹੈ, ਤਾਂ ਉਸ ਦੇ ਉੱਤੇ ਕੀ ਕਾਰਵਾਈ ਕੀਤੀ?
We'll take legal action, whatever is apt. ਅਸੀਂ
ਸਰ, ਜਿਵੇਂ ਉੱਪਰ ਪੁਲ ਹੈ, ਪੁਲ ਦੇ ਉੱਪਰ ਵੀ ਪੁਲਿਸ ਤੈਨਾਤ ਕੀਤੀ ਗਈ ਹੈ ਜੀ?
ਬਿਲਕੁਲ ਜੀ, ਬ੍ਰਿਜ ਦੇ ਉੱਪਰ ਵੀ ਅ, ਅਸੀਂ ਆਪਣੇ ਟੀਮ ਲਾਈ ਹੈ ਕਿ ਕੋਈ ਉੱਪਰੋਂ ਕੋਈ ਸ਼ਰਾਰਤ ਨਾ ਕਰੇ।
ਸੋ ਬਿਲਕੁਲ ਕਹਿ ਸਕਦੇ ਹਾਂ ਕਿ ਅ, ਕਿਸੇ ਵੀ ਤਰੀਕੇ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਲਾਅ ਐਂਡ ਆਰਡਰ ਨੂੰ ਪੂਰਾ ਮੇਨਟੇਨ ਰੱਖਿਆ। ਡੀਸੀਪੀ ਸਾਡੇ ਨਾਲ ਗੱਲਬਾਤ ਕਰਕੇ ਗਏ ਨੇ। ਸੋ ਕਿ- ਕਿਸਾਨ ਜਥੇਬੰਦੀਆਂ ਪੀਸਫੁਲੀ ਪ੍ਰੋਟੈਸਟ ਕਰਨਗੀਆਂ, ਜੇਕਰ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੁੰਦੀ ਹੈ ਤਾਂ ਉਸੇ ਵੇਲੇ ਹੀ ਉੱਥੇ ਬਣਦੀ ਕਾਰਵਾਈ ਕੀਤੀ ਜਾਏਗੀ। ਜੁੜੇ ਰਹੋ D five channel Punjabi ਦੇ ਨਾਲ, ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।